ਨੀਂਦਾਂ ਆਈਆਂ ਮਾਏ, ਨੀਂਦਾਂ ਆਈਆਂ ਨੀ, ਨੀ ਨੀਂਦਾਂ ਆਈਆਂ ਨੀ। ਚਰਖਾ ਚੱਕ ਦੇ ਧੀਏ, ਮੰਜੀ ਡਾਹ ਲੈ ਨੀ, ਨੀਂਦਾਂ ਲਾ ਲੈ ਨੀ, ਨੀ ਨੀਂਦਾਂ ਲਾ ਲੈ ਨੀ। ਨੀਂਦਾਂ ਆਈਆਂ ਸੱਸੇ, ਨੀਂਦਾਂ ਆਈਆਂ ਨੀ, ਨੀ ਨੀਂਦਾਂ ਆਈਆਂ ਨੀ। ਚਰਖਾ ਚੱਕ ਦੇ ਨੂੰਹੇ, ਚੱਕੀ ਚੋ ਲੈ ਨੀ, ਨੀਂਦਾਂ ਲਾ ਲੈ ਨੀ, ਨੀ ਨੀਂਦਾਂ ਲਾ ਲੈ ਨੀ, ਨੀ ਨੀਂਦਾਂ ਲਾ ਲੈ ਨੀ।
ਬੀਬੀ, ਕੀ ਤੂੰ ਸਾਰਾ ਦਿਨ ਗੁਣਗੁਣ ਜੇ ਕਰਦੀ ਰਹਿੰਦੀ? ਨਾਲੇ ਕੰਮ ਕਰਦੀ ਰਹੇਂਗੀ, ਨਾਲੇ ਗੁਣਗੁਣ ਜੇ ਕਰਦੀ ਰਹਿੰਦੀ ਆ।
ਪੁੱਤ, ਇਹੀ ਤਾਂ ਜ਼ਿੰਦਗੀ ਐ ਹੱਸਦੇ ਖੇਡਦਿਆਂ ਦੀ। ਇਹੀ ਗੁਣ ਗੁਣ ਨਾਲ ਜ਼ਿੰਦਗੀ ਦਿਨ ਲੰਘ ਜਾਂਦਾ। ਹੁਣ ਤਾਂ ਭਾਈ ਤੁਸੀਂ ਆਹ ਚੱਕ ਲੈਂਦੇ ਹੋ, ਹੈਗਾ ਤੇਰੇ ਕੋਲੇ ਛਿਤਰਾ ਜਿਹਾ?
ਨਹੀਂ। ਨਹੀਂ।
ਕੀ ਹੁੰਦਾ ਇਹ ਮੋਬਾਈਲ ਜੇ ਫੋਨ, ਇਹ ਚੱਕ ਕੇ ਬਹਿ ਜਾਂਦੇ ਹੋ ਅੰਦਰ, ਠੀਕ ਹੈ, ਆਪਦੇ ਆਪ 'ਚ ਹੀ ਰੁੱਝੇ ਰਹਿੰਦੇ ਹੋ। ਅੱਗੇ ਅਸੀਂ ਤਾਂ ਭਾਈ ਐਂ ਦੋ ਗੀਤ ਗਾ ਕੇ ਸੱਸ ਨੂੰ, ਸੱਸ ਨੂੰਹ ਨੂੰ ਕਹਿ ਦਿੰਦੀ, ਨੂੰਹ ਸੱਸ ਨੂੰ ਕਹਿ ਦਿੰਦੀ, ਦੋ ਗੀਤ ਗਾ ਕੇ ਆਪਦਾ ਟਾਈਮ ਪਾਸ ਕਰ ਲੈਂਦੀਆਂ ਸੀ। ਇਹੀ ਸਾਡੀ ਜ਼ਿੰਦਗੀ ਸੀ।
ਅੱਛਾ।
ਠੀਕ ਹੈ ਨਾ, ਕੰਮ ਕਰਨੇ, ਨਾਲੇ ਜੇ ਭਾਈ ਘਰ ਵਾਲੇ ਨੇ ਕੁੱਟੀ ਫਿਰ ਵੀ ਗੀਤ ਗਾ ਲੈਣਾ, ਜੇ ਭਾਈ ਸੱਸ ਨੇ ਚਾਰ ਗਾਲਾਂ ਦੇਤੀਆਂ ਫਿਰ ਵੀ ਗੀਤ ਗਾ ਲੈਣਾ। ਇਹੀ ਸੀ ਬਸ, ਗੀਤਾਂ ਰਾਹੀਂ ਆਪਦੀ ਭੜਾਸ ਕੱਢੀ ਜਾਂਦੀਆਂ, ਮੂਹਰੇ ਤਾਂ ਬੋਲਦੀਆਂ ਨਹੀਂ ਸੀ।
ਅੱਛਾ।
ਹੈਂ ਸੱਸ ਸਹੁਰੇ ਦੇ। ਹੁਣ ਤਾਂ ਭਾਈ ਤੁਸੀਂ ਮਾਂ ਪਿਓ ਨੂੰ 10-10 ਜਵਾਬ ਦੇ ਦਿੰਦੀ ਹੋ, ਸੱਸ ਸਹੁਰਿਆਂ ਨੂੰ ਤਾਂ ਦੇਣੇ ਸੌਖੇ ਹੀ ਨੇ। ਉਹ ਜ਼ਮਾਨਾ ਗਿਆ ਸਾਡੇ ਵਾਲਾ।
ਚੱਲ ਬੀਬੀ, ਆ ਛੱਡ ਝਾੜੂ, ਮੈਨੂੰ ਹੁਣ ਤੂੰ ਪੁਰਾਣੇ ਜ਼ਮਾਨੇ ਦਾ ਕੋਈ ਗੀਤ ਸੁਣਾ।
ਲੈ, ਆ ਜਾ ਫਿਰ ਸੁਣਾ ਦੇਨੀ ਆ, ਤੈਨੂੰ ਸਮਝ ਆ ਜੂ ਮੇਰੇ ਗੀਤ ਦੀ। ਸੁਣ ਲੈ, ਕਿਹੜਾ ਸੁਣੇਗੀ?
ਕੋਈ ਵੀ ਸੁਣਾ ਦੇ ਬੀਬੀ, ਪੁਰਾਣੇ ਜਿਹੇ ਜ਼ਮਾਨੇ ਦਾ।
ਪੁਰਾਣੇ ਜ਼ਮਾਨੇ ਦੇ ਤਾਂ ਬਹੁਤ ਵਧੀਆ ਵਧੀਆ ਗੀਤ ਨੇ ਬਾਈ, ਸੁਣਾ ਦੇਣੀ ਆ ਲੈ। ਤੇ ਮੇਰੀ ਮੰਮੀ ਵਰਗੀਆਂ ਗਾਉਂਦੀਆਂ ਹੁੰਦੀਆਂ ਭਾਈ।
ਅੱਛਾ।
ਮੇਰੀ ਮਾਂ ਵਰਗੀਆਂ। ਬੜਾ ਸੋਹਣਾ ਗੀਤ ਸੀ ਉਹ, ਮੈਂ ਵੀ ਉਹਨਾਂ ਤੋਂ ਸਿੱਖੀ ਸੀ।
ਅੱਛਾ। ਕਿਹੜਾ ਸੀ?
ਹਾਂ ਸੀ। ਚੱਕ ਚੱਕਰੀ ਦੁੱਧ ਵੇਚਣ ਚੱਲੀਏ ਨੀ ਗੁਜਰ ਦੀਏ ਨਾਰੇ, ਦੇ ਕੇ ਜਾਈਂ ਜਗਾਤ ਅੱਧੜੀ ਰਾਤ। ਘਰੇ ਤਾਂ ਮੇਰੀ ਸੱਸ ਲੜੂ ਵੇ ਡੁੱਬ ਜਾਣਿਆ ਕਾਨਾ, ਤੈਨੂੰ ਦੇਊਗੀ ਗਾਲੀ ਅੱਧੜੀ ਰਾਤ।
ਸੱਸ ਤੇਰੀ ਨੂੰ ਮੱਖੀ ਬਣਾਵਾਂ, ਕੌਲੇ ਨਾਲ ਲਗਾਵਾਂ ਨੀ ਗੁਜਰ ਦੀਏ ਨਾਰੇ, ਤੈਨੂੰ ਲੈ ਜਾ ਨਾਲ ਅੱਧੜੀ ਰਾਤ। ਐਂ ਗਾਉਂਦੀਆਂ ਭਾਈ ਅੱਗੇ ਤਾਂ ਗੀਤ। ਬਲਾ ਸੋਹਣਾ ਸੀ, ਬਲਾ ਲੰਮਾ ਤੇ ਬਲਾ ਵੱਡੀ ਇਹਦੀ ਹੇਕ ਜਾਂਦੀ ਸੀ ਗੀਤ ਦੀ, ਜਦੋਂ ਦੋ ਜਣੀਆਂ ਗਾਉਂਦੀਆਂ ਨਾ। ਹੁਣ ਤੈਨੂੰ ਤਾਂ ਆਉਂਦਾ ਨਹੀਂ, ਨਹੀਂ ਤੂੰ ਲੱਗ ਜੇ ਮੇਰੇ ਨਾਲ।
ਹੂੰ। ਹਾਂ।
ਜਦੋਂ ਦੋ ਜਣੀਆਂ ਗਾਉਂਦੀਆਂ ਤੇ ਐਡੀ ਹੇਕ ਜਾਂਦੀ, ਐਡੀ ਹੇਕ ਜਾਂਦੀ, ਤੇ ਐ ਟਿਕੀ ਰਾਤ ਚ ਉਹ ਦੂਰ ਦੂਰ ਤੱਕ ਸੁਣਦੇ ਜਦੋਂ ਵਿਆਹ ਹੁੰਦੇ ਅੱਗੇ, ਜੇਠ ਹਾੜ ਦੇ ਲਾ ਲਾ ਆ, ਹੁਣ ਤਾਂ ਅੰਗਰੇਜ਼ੀ ਮਹੀਨੇ ਚੱਲ ਰਹੇ ਨੇ, ਮਈ ਜੂਨ ਦੇ ਲਾ ਲਾ ਹੈਂ।
ਅੱਛਾ।
ਉਦੋਂ ਫਿਰ ਇਹ ਰਾਤ ਨੂੰ ਕੋਠੇ ਤੇ ਬਹਿ ਕੇ ਜਦੋਂ ਗਾਉਂਦੀਆਂ ਨਾ, ਫਿਰ ਬਲਾ ਸੋਹਣੇ ਲੱਗਦੇ ਆ।
ਬੀਬੀ, ਤੂੰ ਤਾਂ ਬਾਹਲਾ ਸੋਹਣਾ ਗਾਉਂਦੀ ਆ, ਮੈਨੂੰ ਵੀ ਸਿਖਾਈ ਹੁਣ, ਮੈਂ ਵੀ ਵਿਆਹ 'ਚ ਜਾ ਕੇ ਗਾਇਆ ਕਰੂੰ, ਅਗਲੇ ਨੂੰ ਵੀ ਪਤਾ ਲੱਗੇ ਮੈਂ ਵੀ ਆਪਦੀ ਦਾਦੀ ਤੋਂ ਕੁਝ ਸਿੱਖ ਕੇ ਆਈ ਆ।
ਹੋਰ ਹੁਣ ਤੈਨੂੰ ਵੀ ਸਿਖਾ ਦੂੰ, ਪਰ ਪੁੱਤ ਓਡੇ ਓਡੇ ਤੁਹਾਡੇ ਹੁਣ ਦਮ ਨਹੀਂ ਨਾ, ਅੱਗੇ ਤਾਂ ਏਡੇ ਏਡੀਆਂ ਹੇਕਾਂ ਜਾਂਦੀਆਂ। ਚੱਲ ਕੋਈ ਨਾ, ਤੂੰ ਸਿੱਖ ਲਿਆ ਕਰੇ ਤਾਂ ਬਾਹਲਾ ਵਧੀਆ, ਆਪਣਾ ਸੱਭਿਆਚਾਰ ਜਿਉਂਦਾ ਰੱਖਣਾ ਚਾਹੀਦਾ ਆਪਾਂ ਨੂੰ।
ਹਾਂ।